ਵੈਸੇ ਇੱਕ UPSC aspirant ਤੋਂ ਪੁੱਛਣਾ ਇਹ ਮੈਨੂੰ ਵਾਜਬ ਨਹੀਂ ਲੱਗਦਾ, ਪਰ ਤਾਂ ਵੀ ਦੱਸ ਦਿਓ ਭਗਤ ਸਿੰਘ ਬਾਰੇ ਕੀ ਕੁਝ ਜਾਣਦੇ?
ਭਗਤ ਸਿੰਘ ਨੇ ਜੀ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਪਰ ਅੱਜ ਕੱਲ੍ਹ ਦੇ ਲੋਕ ਉਹਨਾਂ ਦੀ ਕੁਰਬਾਨੀ ਨੂੰ ਕੋਈ ਉਹਨਾਂ ਦਾ ਮੁੱਲ ਨਹੀਂ ਪਾਉਂਦਾ।
ਭਗਤ ਸਿੰਘ ਨੂੰ ਤਾਂ ਕਾਜਲ ਕਹਿੰਦੇ ਆ ਕਿ ਉਹਨਾਂ ਨੇ ਗੋਲੀਆਂ ਚਲਾਈਆਂ, ਬੰਬ ਸੱਟੇ, ਉਹਨਾਂ ਨੂੰ ਤਾਂ ਅਜੇ ਤੱਕ ਸ਼ਹੀਦ ਹੀ ਨਹੀਂ ਕਰਾਰ ਦਿੱਤਾ ਗਿਆ ਸਰਕਾਰ ਵੱਲੋਂ, ਕੇਂਦਰ ਵੱਲੋਂ, ਕਿਸੇ ਵੱਲੋਂ ਵੀ।
ਭਗਤ ਸਿੰਘ ਨੇ ਆਪਣਾ ਜ਼ਿੰਦਗੀ ਪੂਰੀ ਕੁਰਬਾਨ ਕਰਤੀ ਦੇਸ਼ ਦੀ ਆਜ਼ਾਦੀ ਵਾਸਤੇ, ਤੇ ਬਾਕੀ ਸਾਰੇ ਲੋਕ ਆਪਣੇ ਸ਼ੋਸ਼ੇ ਉਡਾ ਕੇ ਦੇਸ਼ ਦੀ ਆਜ਼ਾਦੀ ਦੇਣ ਦੇ, ਪਰ ਉਹਨਾਂ ਨੇ ਆਪਣੇ ਸ਼ੋਸ਼ੇ ਨਹੀਂ ਉਡਾਏ ਤੇ ਬਿਨਾਂ ਪਬਲਿਸਿਟੀ ਦੇ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਤੇ ਉਹਨਾਂ ਨੇ ਲੋਕਾਂ ਦੇ ਭਲੇ ਲਈ ਸਾਰਾ ਕੁਝ ਕੀਤਾ। ਫਿਰ ਵੀ ਲੋਕ ਉਹਨਾਂ ਦੀ ਡਿਸਰਿਸਪੈਕਟ ਕਰਨ ਤੇ ਨਹੀਂ ਚੱਲਦਾ।
ਤੁਹਾਨੂੰ ਲੱਗਦਾ ਹੈ ਕਿ ਉਹ ਜਜ਼ਬਾ ਜੋ ਹੋਣਾ ਚਾਹੀਦਾ ਸੀਗਾ, ਜੋ ਇੱਕ ਭਗਤ ਸਿੰਘ ਦੇ ਚਾਹਵਾਨ 'ਚ ਹੋਣਾ ਚਾਹੀਦਾ, ਉਹ ਦਿਖਦਾ ਕਿਤੇ?
ਪਰ 50% ਜਿਹੜੇ ਅੱਜ ਕੱਲ੍ਹ ਦੇ ਲੋਕ ਨਸ਼ਿਆਂ ਵਿੱਚ ਲੱਗੇ ਆ, ਉਹ ਚੋਰੀ ਚਕਾਰੀ ਦੇ ਕੰਮ ਵਿੱਚ ਲੱਗੇ, ਇਹ ਭਗਤ ਸਿੰਘ ਦਾ ਨਹੀਂ ਨਾ ਸੰਦੇਸ਼।
ਆਹੀ ਚਾਹਾਂਗੇ ਕਿ ਤੁਸੀਂ ਅਫਸਰ ਬਣੋ, ਪਰ ਤੁਹਾਡੀ ਫਿਜ਼ੀਕਲ ਕੰਡੀਸ਼ਨ ਤੁਹਾਨੂੰ ਅਲਾਉ ਕਰਦੀ ਹੈ ਇਸ ਹੱਦ ਤੱਕ ਜਾਣ ਦੀ?
ਸਰ, ਅਲਾਉ ਤੇ ਨਹੀਂ ਕਰਦੀ, ਪਰ ਮੈਂ ਕਦੀ ਹਾਰ ਨਹੀਂ ਮੰਨੀ। ਮੈਂ ਘਰ ਰਹਿੰਦੀ ਸੀ, ਮੇਰੀ ਮੈਮ ਮੈਨੂੰ ਘਰੋਂ ਆ ਕੇ ਲੈ ਕੇ ਜਾਂਦੇ ਸੀ। ਸਕੂਲ ਵਿੱਚ ਪਲੱਸ 2 ਤੱਕ ਉਹਨਾਂ ਨੇ ਕਰਵਾਈ ਆ, ਖੁਦ ਲੈ ਕੇ ਜਾਣਾ, ਖੁਦ ਛੱਡ ਕੇ ਜਾਣਾ। ਤੇ ਇਹ ਜਿਨ੍ਹਾਂ ਨੇ ਮੇਰੇ ਪਿੱਛੇ ਇੰਨੀ ਸੈਕਰੀਫਾਈਸ ਕੀਤੇ, ਮੈਂ ਉਹਨਾਂ ਦੀ ਮਿਹਨਤ ਇੱਦਾਂ ਫਿਜ਼ੀਕਲੀ ਹਾਰ ਕੇ ਨਹੀਂ ਕਰ ਸਕਦੀ। ਮੈਂ ਆਪਣੀ ਇਹ ਕੰਡੀਸ਼ਨ ਨੂੰ ਵੈਸੇ ਹੀ ਨਹੀਂ ਕੁਛ ਧਿਆਨ ਨਹੀਂ ਦਿੰਦੀ, ਛੱਡਤਾ ਉਹਨੂੰ ਹੁਣ। ਬਸ ਹੁਣ ਮੇਰਾ ਇੱਕ ਹੀ ਗੋਲ ਆ ਲਾਈਫ ਦਾ, UPSC clear ਕਰਕੇ IAS ਬਣ ਕੇ ਆਪਣੇ ਦੇਸ਼ ਦੀ ਸੇਵਾ ਕਰਨਾ ਬਸ।
ਭਗਤ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਣਾ।
ਹਾਂਜੀ, ਬਸ।
ਕਾਜਲ, ਕਦੀ ਜੀ ਨਹੀਂ ਕੀਤਾ ਐ ਕਿ ਨਹੀਂ ਰਹਿਣ ਦਿੰਨੀ ਆ, ਕੋਈ ਚੱਕਰ ਨਹੀਂ, ਰੱਬ ਨੇ ਇਸ ਤਰ੍ਹਾਂ ਬਣਾਇਆ? ਕਿਉਂਕਿ ਬਹੁਤ ਵਾਰੀ ਐ ਹੁੰਦਾ ਕਿ ਲੋਕ ਹਾਰ ਮੰਨ ਲੈਂਦੇ, ਰੱਬ ਨੇ ਸਾਨੂੰ ਇਸ ਤਰ੍ਹਾਂ ਬਣਾਇਆ, ਛੱਡੋ ਰਹਿਣ ਦਿਓ।
ਮੈਂ ਸਗੋਂ ਕਰਕੇ ਉਹਨਾਂ ਨੂੰ ਇੱਕ ਇੰਸਪੀਰੇਸ਼ਨ ਦੇਣਾ ਚਾਹੁੰਦੀ ਕਿ ਜੇ ਉਹਨਾਂ ਨੂੰ ਰੱਬ ਨੇ ਇਹੋ ਜਿਹਾ ਬਣਾਇਆ ਵਾ ਨਾ, ਤੇ ਉਹ ਇਹਨੂੰ ਆਪਣੀ ਤਾਕਤ ਬਣਾ ਕੇ ਤੇ ਕੁਛ ਕਰ ਸਕਣ ਲਾਈਫ 'ਚ ਤੇ ਆਪਣਾ ਨਾਮ ਰੋਸ਼ਨ ਕਰ ਸਕਣ, ਕਿਉਂਕਿ 90% ਇਹੋ ਜਿਹੇ ਪੇਰੈਂਟਸ ਹੈਗੇ ਆ ਜਿਹੜੇ ਮੇਰੇ ਵਰਗੇ ਬੱਚਿਆਂ ਨੂੰ ਜਾਂ ਤੇ ਸੁੱਟ ਦਿੰਦੇ ਆ ਤੇ ਜਾਂ ਮਾਰ ਦਿੰਦੇ ਆ, ਠੀਕ ਹੈ।
ਖਟਕੜ ਕਲਾਂ ਇਸ ਵੇਲੇ ਮੌਜੂਦ ਆ। ਭਗਤ ਸਿੰਘ ਨੂੰ ਯਾਦ ਕਰਦੇ ਨੌਜਵਾਨ ਭਾਵੇਂ ਹੁੰਮ ਹੁਮਾ ਕੇ ਪਹੁੰਚੇ ਨੇ, ਨੌਜਵਾਨਾਂ ਦਾ ਵੱਗ ਫਿਲਹਾਲ ਭਗਤ ਸਿੰਘ ਦੇ ਘਰ ਦੇ ਕਰੀਬ ਹੈ, ਪਰ ਇੱਥੇ ਇੱਕ ਇਹੋ ਜਿਹੀ ਕੁੜੀ ਮੌਜੂਦ ਹੈ ਜਿਸ ਕੁੜੀ ਨੇ ਸ਼ਾਇਦ ਨੌਜਵਾਨਾਂ ਦੇ ਵਿੱਚ ਇੱਕ ਵੱਖਰਾ ਜਨੂਨ ਭਰ ਦਿੱਤਾ ਹੈ। ਨੌਜਵਾਨਾਂ ਦੇ ਲਈ ਇੱਕ ਮਿਸਾਲ ਬਣ ਕੇ ਉੱਭਰੀ ਹੈ ਕੁੜੀ। ਉਹ ਕੌਣ ਨੇ ਤੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰੇ ਨਾਲ ਜੋ ਸ਼ਖਸ ਨੇ ਸ਼ਾਇਦ ਨੌਜਵਾਨਾਂ ਦੇ ਵਾਸਤੇ ਇੱਕ ਵੱਡਾ ਹੁੰਗਾਰਾ ਹੋਵੇਗਾ ਅੱਗੇ ਵਧਣ ਦਾ, ਡਿਵੈਲਪ ਹੋਣ ਦਾ। ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਕਾਜਲ ਦੇ ਨਾਲ। ਕਾਜਲ, ਸਭ ਤੋਂ ਪਹਿਲਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you.
ਕਿੱਥੋਂ ਆਏ ਹੋ ਮੈਨੂੰ ਦੱਸੋ?
ਮੈਂ ਧਾਰੀਵਾਲ, ਗੁਰਦਾਸਪੁਰ ਡਿਸਟ੍ਰਿਕਟ।
ਗੁਰਦਾਸਪੁਰ ਤੋਂ ਆਏ ਹੋ।
ਹਾਂਜੀ।
ਕਰਦੇ ਕੀ ਹੋ ਕਾਜਲ?
ਮੈਂ ਗਵਰਨਮੈਂਟ ਕਾਲਜ 'ਚ BCA second year student.
BCA। ਪਰ ਤੁਸੀਂ ਇੱਕ ਚੀਜ਼ ਹੋਰ ਕਰਦੇ ਜਿਹੜੀ ਮੈਨੂੰ ਦੱਸਣ ਡਏ ਸੀ ਹੁਣੀ, ਕੀ ਕਰਦੇ ਦੱਸੋ?
UPSC ਦੀ ਪ੍ਰੈਪਰੇਸ਼ਨ।
ਪ੍ਰੈਪਰੇਸ਼ਨ ਕਰਦੇ ਹੈ।
ਹਾਂਜੀ।
ਵਾਹ। ਕਾਜਲ, ਭਗਤ ਸਿੰਘ ਆ ਵੀ ਗੱਲ ਕਰਦੇ ਆ, ਭਗਤ ਸਿੰਘ ਬਾਰੇ ਪਹਿਲਾਂ ਕਰਦੇ ਆ। ਅੱਜ ਭਗਤ ਸਿੰਘ ਦੀ ਸ਼ਹਾਦਤ ਤੇ ਆਏ ਹੋ ਤੁਸੀਂ, ਭਗਤ ਸਿੰਘ ਨੂੰ ਪੜ੍ਹਦੇ ਹੋ, ਉਹਨਾਂ ਬਾਰੇ ਜਾਣਦੇ ਹੋ?
ਹਾਂਜੀ।
ਕਿੰਨਾ ਪੜ੍ਹਿਆ ਕਿਰਾ?
ਵੈਸੇ ਇੱਕ UPSC aspirant ਤੋਂ ਪੁੱਛਣਾ ਇਹ ਮੈਨੂੰ ਵਾਜਬ ਨਹੀਂ ਲੱਗਦਾ, ਪਰ ਤਾਂ ਵੀ ਦੱਸ ਦਿਓ ਭਗਤ ਸਿੰਘ ਬਾਰੇ ਕੀ ਕੁਝ ਜਾਣਦੇ?
ਭਗਤ ਸਿੰਘ ਨੇ ਜੀ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਪਰ ਅੱਜ ਕੱਲ੍ਹ ਦੇ ਲੋਕ ਉਹਨਾਂ ਦੀ ਕੁਰਬਾਨੀ ਨੂੰ ਕੋਈ ਉਹਨਾਂ ਦਾ ਮੁੱਲ ਨਹੀਂ ਪਾਉਂਦਾ।
ਤੁਹਾਨੂੰ ਲੱਗਦਾ ਕਿ ਮੁੱਲ ਨਹੀਂ ਪੈ ਰਿਹਾ ਕਿਰਾ?
ਅੱਜ ਕੱਲ੍ਹ ਲੋਕ ਉਹਨਾਂ ਦੇ ਨਕਸ਼ੇ ਤੇ ਨਹੀਂ ਨਾ ਚੱਲਦੇ ਲੋਕ।
ਉਹਨਾਂ ਦੇ ਫਿਰ ਉਹਨਾਂ ਦੇ ਨਕਸ਼ੇ ਕਦਮ ਕਿਹੜੇ ਸੀ ਜਿਹੜੇ ਉਹਨਾਂ ਨੇ ਦੱਸੇ ਸੀ ਭਲਾ?
ਪੁੱਠੇ ਦੇਸ਼ ਦੀ ਸੇਵਾ ਕਰਨਾ, ਆਪਣੀ ਨਿਸਵਾਰਥ ਭਾਵਨਾ।
ਪਰ ਤੁਸੀਂ ਤਾਂ ਕਰ ਰਹੇ ਹੋ, ਤੁਸੀਂ ਤਾਂ UPSC ਦੀ ਤਿਆਰੀ ਕਰਦੇ ਪਏ ਹੋ ਤੇ ਤੁਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹੋ।
ਪਰ 50% ਲੋਕ ਹੈ, ਪਰ 50% ਜਿਹੜੇ ਅੱਜ ਕੱਲ੍ਹ ਦੇ ਲੋਕ ਨਸ਼ਿਆਂ ਵਿੱਚ ਲੱਗੇ ਆ, ਉਹ ਚੋਰੀ ਚਕਾਰੀ ਦੇ ਕੰਮ ਵਿੱਚ ਲੱਗੇ। ਇਹ ਭਗਤ ਸਿੰਘ ਦਾ ਨਹੀਂ ਨਾ ਸੰਦੇਸ਼, ਠੀਕ ਹੈ।
ਪਰ ਭਗਤ ਸਿੰਘ ਨੂੰ ਤਾਂ ਕਾਜਲ ਕਹਿੰਦੇ ਆ ਕਿ ਉਹਨਾਂ ਨੇ ਗੋਲੀਆਂ ਚਲਾਈਆਂ, ਬੰਬ ਸੱਟੇ, ਉਹਨਾਂ ਨੂੰ ਤਾਂ ਅਜੇ ਤੱਕ ਸ਼ਹੀਦ ਹੀ ਨਹੀਂ ਕਰਾਰ ਦਿੱਤਾ ਗਿਆ ਸਰਕਾਰ ਵੱਲੋਂ, ਕੇਂਦਰ ਵੱਲੋਂ, ਕਿਸੇ ਵੱਲੋਂ ਵੀ। ਅਸੀਂ ਕਿਸ ਤਰ੍ਹਾਂ ਕਹਿ ਦਈਏ ਕਿ ਭਗਤ ਸਿੰਘ ਜਿਹੜੇ ਨੇ ਉਹ ਹੀਰੋ ਨੇ, ਉਹ ਸ਼ਹੀਦ ਆਜ਼ਮ ਨੇ?
ਭਗਤ ਸਿੰਘ ਨੇ ਆਪਣਾ ਜ਼ਿੰਦਗੀ ਪੂਰੀ ਕੁਰਬਾਨ ਕਰਤੀ ਦੇਸ਼ ਦੀ ਆਜ਼ਾਦੀ ਵਾਸਤੇ, ਠੀਕ ਹੈ। ਤੇ ਬਾਕੀ ਸਾਰੇ ਲੋਕ ਆਪਣੇ ਸ਼ੋਸ਼ੇ ਉਡਾ ਕੇ ਦੇਸ਼ ਦੀ ਆਜ਼ਾਦੀ ਦੇਣ ਦੇ ਸੀ, ਪਰ ਉਹਨਾਂ ਨੇ ਆਪਣੇ ਸ਼ੋਸ਼ੇ ਨਹੀਂ ਉਡਾਏ ਤੇ ਬਿਨਾਂ ਪਬਲਿਸਿਟੀ ਦੇ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਤੇ ਉਹਨਾਂ ਨੇ ਲੋਕਾਂ ਦੇ ਭਲੇ ਲਈ ਸਾਰਾ ਕੁਝ ਕੀਤਾ। ਫਿਰ ਵੀ ਲੋਕ ਉਹਨਾਂ ਦੀ ਡਿਸਰਿਸਪੈਕਟ ਕਰਨ ਤੇ ਨਹੀਂ ਚੱਲਦਾ।
ਅੱਛਾ, ਤੁਹਾਡੇ ਨਾਲ ਦੇ ਨੌਜਵਾਨ ਜਿੰਨੇ ਨੇ, ਤੁਹਾਨੂੰ ਜਿੰਨੇ ਉਰੇ ਵੀ ਆਏ ਹੋਏ ਨੇ, ਮੈਂ ਕਿਸੇ ਤੇ ਭਾਵੇਂ ਆਪਾਂ ਕਈ ਗੱਲ ਨਾ ਵੀ ਕਰੀਏ, ਤੁਹਾਨੂੰ ਲੱਗਦਾ ਕਿ ਉਹ ਜਜ਼ਬਾ ਜੋ ਹੋਣਾ ਚਾਹੀਦਾ ਸੀਗਾ, ਜੋ ਇੱਕ ਭਗਤ ਸਿੰਘ ਦੇ ਚਾਹਵਾਨ 'ਚ ਹੋਣਾ ਚਾਹੀਦਾ, ਉਹ ਦਿਖਦਾ ਕਿਤੇ?
70% ਸਟੂਡੈਂਟਸ ਆ ਜਿਹਨਾਂ ਵਿੱਚ ਦਿਖਦਾ, ਬਾਕੀ ਸਾਰੇ ਤੁਹਾਨੂੰ ਪਤਾ ਇੱਦਾਂ ਹੀ ਆ।
ਮੈਂ ਹੁਣ ਇੱਕ ਗੱਲ ਤੁਹਾਨੂੰ ਤੁਹਾਡੀ ਲਾਈਫ ਬਾਰੇ ਪੁੱਛਣੀ ਚਾਹੁੰਦਾ ਆ। ਤੁਸੀਂ ਮੈਨੂੰ ਇੱਕ ਗੱਲ ਦੱਸੀ ਕਿ ਤੁਸੀਂ UPSC ਦੀ ਤਿਆਰੀ ਕਰਦੇ ਪਏ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਹੀ ਚਾਹਾਂਗੇ ਕਿ ਤੁਸੀਂ ਅਫਸਰ ਬਣੋ, ਪਰ ਤੁਹਾਡੀ ਫਿਜ਼ੀਕਲ ਕੰਡੀਸ਼ਨ ਤੁਹਾਨੂੰ ਅਲਾਉ ਕਰਦੀ ਹੈ ਇਸ ਹੱਦ ਤੱਕ ਜਾਣ ਦੀ? ਕਿਉਂਕਿ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਬੱਚੇ ਨੇ, ਉਹ ਹਾਰ ਮੰਨ ਜਾਂਦੇ ਨੇ। ਮੈਂ ਤੁਹਾਡਾ ਪੁੱਛਣਾ ਚਾਹੁੰਦਾ ਕੀ ਕਹਿੰਦੇ?
ਸਰ, ਅਲਾਓ ਤੇ ਨਹੀਂ ਕਰਦੀ, ਪਰ ਮੈਂ ਕਦੀ ਹਾਰ ਨਹੀਂ ਮੰਨੀ।
ਕਦੀ ਹਾਰ ਨਹੀਂ ਮੰਨੀ?
ਨਹੀਂ ਮੰਨੀ, ਠੀਕ ਹੈ।
ਹੂੰ
ਮੈਂ ਘਰ ਰਹਿੰਦੀ ਸੀ, ਮੇਰੀ ਮੈਮ ਮੈਨੂੰ ਘਰੋਂ ਆ ਕੇ ਲੈ ਕੇ ਜਾਂਦੇ ਸੀ ਸਕੂਲ ਵਿੱਚ, ਪਲੱਸ 2 ਤੱਕ ਉਹਨਾਂ ਨੇ ਕਰਵਾਈ ਆ।
ਹੂੰ ਵਾਹ, ਅੱਛਾ।
ਖੁਦ ਲੈ ਕੇ ਜਾਣਾ, ਖੁਦ ਛੱਡ ਕੇ ਜਾਣਾ।
ਹੂੰ
ਤੇ ਇਹ ਜਿਨ੍ਹਾਂ ਨੇ ਮੇਰੇ ਪਿੱਛੇ ਇੰਨੀ ਸੈਕਰੀਫਾਈਸ ਕੀਤੇ, ਮੈਂ ਉਹਨਾਂ ਦੀ ਮਿਹਨਤ ਇੱਦਾਂ ਫਿਜ਼ੀਕਲੀ ਹਾਰ ਕੇ ਨਹੀਂ ਕਰ ਸਕਦੀ ਹਾਂ।
ਹੂੰ ਪਰ ਆਪਣਾ ਆਪਣਾ ਵੀ ਜੀ ਕਰਦਾ ਹੋਣਾ ਕਿ ਮੈਂ ਕਿਸੇ ਵੱਡੇ ਲੈਵਲ ਦੇ ਉੱਤੇ ਪਹੁੰਚਾਂ, ਮੈਂ ਆਪਣੇ ਇਸ ਕੰਡੀਸ਼ਨ ਨੂੰ ਮੈਂ ਰੁਕਾਵਟ ਨਾ ਬਣਨ ਦਿਆਂ।
ਹਾਂਜੀ, ਮੈਂ ਆਪਣੀ ਇਹ ਕੰਡੀਸ਼ਨ ਨੂੰ ਵੈਸੇ ਹੀ ਨਹੀਂ ਕੁਛ ਧਿਆਨ ਨਹੀਂ ਦਿੰਦੀ, ਛੱਡਤਾ ਉਹਨੂੰ ਹੁਣ ਬਸ।
ਹੂੰ ਹੂੰ ਹੂੰ
ਹੁਣ ਮੇਰਾ ਇੱਕ ਹੀ ਗੋਲ ਆ ਲਾਈਫ ਦਾ, UPSC clear ਕਰਕੇ IAS ਬਣ ਕੇ ਆਪਣੇ ਦੇਸ਼ ਦੀ ਸੇਵਾ ਕਰਨਾ ਬਸ।
ਦੇਸ਼ ਦੀ ਸੇਵਾ ਕਰਨਾ, ਵਾਹ। ਭਗਤ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਣਾ ਤੂੰ, ਵਾਹ।
ਹਾਂਜੀ, ਬਸ। ਹਾਂਜੀ।
ਬਹੁਤ ਬਹੁਤ ਨੌਜਵਾਨ ਨੇ ਕਾਜਲ ਜਿਹੜੇ ਸ਼ਾਇਦ ਉਸ ਹੱਦ ਤੱਕ ਨਹੀਂ ਸੋਚ ਪਾਉਂਦੇ ਜਿੱਥੇ ਤੁਸੀਂ ਸੋਚ ਰਹੇ ਹੋ, ਜਾਂ ਇਸ ਹੱਦ ਤੱਕ ਨਹੀਂ ਗਾਂਹ ਤੁਰਦੇ ਪਏ। ਕੀ ਕਹਿਣਾ ਫਿਰ ਤੁਹਾਨੂੰ ਉਹਨਾਂ ਦਾ, ਤੁਹਾਡਾ ਉਹਨਾਂ ਨੂੰ?
ਉਹਨਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਵਾ, ਪਰ ਫਿਰ ਵੀ ਉਹ ਯੂਜ਼ ਨਹੀਂ ਕਰਦੇ। ਉਹ ਇਹ ਪਰ ਉਹਨਾਂ ਨੂੰ ਕਰਨਾ ਚਾਹੀਦਾ ਵਾ ਨਾ। ਉਹਨਾਂ ਦੇ ਪੇਰੈਂਟਸ ਇੰਨੇ ਸੈਕਰੀਫਾਈਸ ਕਰਕੇ ਉਹਨਾਂ 'ਚ ਇੰਨੀਆਂ ਕੁਰਬਾਨੀਆਂ ਦੇ ਦਿੰਦੇ ਆ, ਫਿਰ ਵੀ ਉਹ ਪੁੱਠੇ ਕੰਮਾਂ ਵਿੱਚ ਪੈ ਜਾਂਦੇ ਆ ਅਤੇ ਆਪਣੇ ਪੜ੍ਹਾਈ ਪੜੂਈ ਵੱਲ ਧਿਆਨ ਨਹੀਂ ਦਿੰਦੇ, ਜਿਸ ਕਰਕੇ ਫਿਰ ਗਲਤ ਜੇ ਕੰਮ 'ਚ ਪੈ ਜਾਂਦੇ ਉਹ।
ਮੈਨੂੰ ਮਾਫ ਕਰਨਾ ਕਾਜਲ, ਜੇ ਮੈਂ ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਜ਼ਿਆਦਾ ਪੁੱਛ ਰਿਹਾ, ਪਰ ਮੈਂ ਜਾਣਨਾ ਚਾਹੁੰਦਾ ਤੁਹਾਨੂੰ ਹੋਇਆ ਕੀ ਹੈ ਸਾਰੀ ਬੋਡੀ ਦੇ ਵਿੱਚ?
ਇਹ ਮੇਰਾ ਬਚਪਨ ਤੋਂ ਹੀ ਆ।
ਸ਼ੁਰੂ ਤੋਂ ਇਸੇ ਤਰ੍ਹਾਂ ਸੀਗਾ?
ਹਾਂਜੀ। ਹਾਂਜੀ।
ਕਦੀ ਛੋਟੇ ਹੁੰਦੇ ਤੋਂ ਵੀ ਕੋਈ ਪ੍ਰੋਬਲਮ ਆਉਂਦੀ ਸੀ? ਜਿਵੇਂ ਤੁਸੀਂ ਦੱਸਿਆ ਸਕੂਲ ਦੇ ਮੈਡਮ ਤਾਂ ਤੁਹਾਨੂੰ ਆਪ ਲੈ ਜਾਂਦੇ ਸੀਗੇ, ਪਰ ਹੁਣ ਤੱਕ ਪੜ੍ਹਾਈ ਲਿਖਾਈ ਨੂੰ ਲੈ ਕੇ, ਆਮ ਤੌਰ ਦੇ ਵਿੱਚ ਬੱਚਿਆਂ ਦੇ ਵਿੱਚ ਵਿਚਰਨ ਨੂੰ ਲੈ ਕੇ ਬਹੁਤ ਰੁਕਾਵਟਾਂ ਆਈਆਂ ਹੋਣਗੀਆਂ, ਦਿੱਕਤਾਂ ਆਈਆਂ ਹੋਣਗੀਆਂ, ਕਿਵੇਂ ਲੰਘੇ ਫਿਰ ਉਹਨਾਂ 'ਚ?
ਮੈਮ ਨੇ ਨਾ ਮੈਨੂੰ ਪੇਂਟਿੰਗ ਦੀ ਆਦਤ ਪਾਈ, ਬਸ ਪੇਂਟਿੰਗ ਦੀ ਆਦਤ ਪੈ ਕੇ ਬਾਅਦ 'ਚ ਹੌਲੀ ਹੌਲੀ ਪੇਂਟਿੰਗ ਸ਼ੁਰੂ ਕੀਤੀ, ਫਿਰ ਨੈਸ਼ਨਲ ਜਿੱਤ ਲਿਆ ਬਸ ਉੱਥੋਂ ਹੀ।
ਪੇਂਟਿੰਗ 'ਚ ਨੈਸ਼ਨਲ ਜਿੱਤ ਲਿਆ ਤੁਸੀਂ, ਮਤਲਬ ਬਹੁਤ ਸੋਹਣੇ ਪੇਂਟਿੰਗ ਕਰਦੇ ਹੋਣੇ।
ਅੱਠ ਵਾਰੀ ਸਟੇਟ ਲੈਵਲ ਜਿੱਤਿਆ ਅਤੇ ਡਿਸਟ੍ਰਿਕਟ ਲੈਵਲ ਵੀ ਬੜੀ ਵਾਰ, ਫਿਰ ਨੈਸ਼ਨਲ ਪਿਛਲੇ ਸਾਲ।
ਅੱਛਾ, ਵਾਹ, ਬਿਲਕੁਲ। ਤੇ ਕਦੀ ਆਹ ਨਹੀਂ ਸੋਚਿਆ ਕਿ ਉਹਨਾਂ ਪੇਂਟਿੰਗਸ ਦੀ ਮੈਂ ਆਰਟ ਗੈਲਰੀ ਲਾਵਾਂ?
ਸੋਚਿਆ, ਪਰ ਹਾਲੇ ਕਪੈਸਿਟੀ ਨਹੀਂ ਹੈਗੀ।
ਨਹੀਂ, ਜੇ ਤੁਸੀਂ ਨੈਸ਼ਨਲ ਜਿੱਤ ਸਕਦੇ ਹੋ, ਫਿਰ ਜੇ ਨੈਸ਼ਨਲ ਲੈਵਲ ਤੇ ਤੁਹਾਡੀ ਪੇਂਟਿੰਗ ਪਸੰਦ ਕੀਤੀ ਜਾ ਸਕਦੀ ਹੈ, ਫਿਰ ਤਾਂ ਜ਼ਾਹਿਰ ਤੌਰ ਤੇ ਆਰਟ ਗੈਲਰੀ ਰੱਖ ਸਕਦੀ ਹੈ।
ਲੱਗ ਸਕਦੀ, ਪਰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਆ ਥੋੜ੍ਹੀ।
ਅੱਜ ਕੱਲ੍ਹ ਤਾਂ ਵੈਸੇ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ ਹੈ, ਤੁਸੀਂ ਤਾਂ ਉੱਤੇ ਵੀ ਆਪਣੀ ਆਰਟ ਪਾ ਸਕਦੇ ਹੈਗੇ ਹੋ।
ਸੋਸ਼ਲ ਮੀਡੀਆ 'ਤੇ ਹੈ ਮੇਰੀ ID। ਹਾਂਜੀ, ਕਾਜਲ ਦੇਵ ਗੋਤਰਾ ਬਸ, ਇੰਸਟਾ 'ਤੇ ਕਾਜਲ ਦੇਵ ਗੋਤਰਾ।
ਕਿਹੜੀ ਆਈਡੀ ਦੱਸ ਹੈ? ਵਾਹ ਵਾਹ ਜੀ ਵਾਹ। ਆਪਾਂ ਦੱਸ ਦੇਵਾਂਗੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਤੇ ਉੱਥੇ ਜਾ ਕੇ ਤੁਹਾਨੂੰ ਸਪੋਰਟ ਵੀ ਕਰਨਗੇ। ਪਰ ਕਾਜਲ, ਹੁਣ ਹੌਲੀ ਹੌਲੀ ਅਗਾਂਹ ਸਮਾਂ ਵੱਧਦਾ ਪਿਆ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਸੁਪਨਾ ਵੀ ਨਜ਼ਦੀਕ ਆਉਂਦਾ ਪਿਆ ਆ, ਤੇ ਹੁਣ ਉੱਦਾਂ ਤਾਂ ਮੈਨੂੰ ਐ ਪਰਸਨਲੀ ਲੱਗਦਾ ਕਿ ਤੁਸੀਂ ਥੋੜ੍ਹੇ ਘਬਰਾਹਟ ਦੇ ਵਿੱਚ ਹੋ ਅਜੇ, ਪਰ ਤੁਹਾਨੂੰ ਲੱਗਦਾ ਕਿ ਇਹ ਘਬਰਾਹਟ ਤਾਂ ਤੁਸੀਂ ਕਾਬੂ ਕਰ ਲੋਗੇ ਤੇ ਆਪਣਾ ਸੁਪਨਾ ਪੂਰਾ ਕਰ ਲੋਗੇ?
ਹੋਰ ਕੌਨਫੀਡੈਂਸ ਆ ਮੈਨੂੰ, ਮੈਂ ਕਰ ਲੈਣਾ।
ਕਰ ਲੋਗੇ? ਕਰ ਲੋਗੇ?
ਹਾਂਜੀ।
ਮਾਪਿਆਂ ਨੂੰ ਵੀ ਪੂਰੀ ਉਮੀਦ ਹੈ ਹੋ ਜਾਏਗਾ, ਸਪੋਰਟ ਹੈ ਪੂਰਾ। ਕਦੀ ਕਦੀ ਕਾਜਲ, ਕਦੀ ਜੀ ਨਹੀਂ ਕੀਤਾ ਐ ਕਿ ਨਹੀਂ ਰਹਿਣ ਦਿੰਨੀ ਆ, ਕੋਈ ਚੱਕਰ ਨਹੀਂ, ਰੱਬ ਨੇ ਇਸ ਤਰ੍ਹਾਂ ਬਣਾਇਆ?
ਇਹ
ਕਿਉਂਕਿ ਬਹੁਤ ਵਾਰੀ ਐ ਹੁੰਦਾ ਕਿ ਲੋਕ ਹਾਰ ਮੰਨ ਲੈਂਦੇ, ਰੱਬ ਨੇ ਸਾਨੂੰ ਇਸ ਤਰ੍ਹਾਂ ਬਣਾਇਆ, ਛੱਡੋ ਰਹਿਣ ਦਿਓ।
ਮੈਂ ਸਗੋਂ ਕਰਕੇ ਉਹਨਾਂ ਨੂੰ ਇੱਕ ਇੰਸਪੀਰੇਸ਼ਨ ਦੇਣਾ ਚਾਹੁੰਦੀ ਕਿ ਜੇ ਉਹਨਾਂ ਨੂੰ ਰੱਬ ਨੇ ਇਹੋ ਜਿਹਾ ਬਣਾਇਆ ਵਾ ਨਾ, ਤੇ ਉਹ ਇਹਨੂੰ ਆਪਣੀ ਤਾਕਤ ਬਣਾ ਕੇ ਤੇ ਕੁਛ ਕਰ ਸਕਣ ਲਾਈਫ 'ਚ ਅਤੇ ਆਪਣਾ ਨਾਮ ਰੋਸ਼ਨ ਕਰ ਸਕਣ, ਕਿਉਂਕਿ 90% ਇਹੋ ਜਿਹੇ ਪੇਰੈਂਟਸ ਹੈਗੇ ਆ ਜਿਹੜੇ ਮੇਰੇ ਵਰਗੇ ਬੱਚਿਆਂ ਨੂੰ ਜਾਂ ਤਾਂ ਸੁੱਟ ਦਿੰਦੇ ਆ ਅਤੇ ਜਾਂ ਮਾਰ ਦਿੰਦੇ ਆ, ਠੀਕ ਹੈ, ਅਤੇ ਉਹ ਨਹੀਂ ਪਾਲਦੇ, ਆਪਣੀ ਆਪਣੀ ਲਾਈਫ ਵਿੱਚ ਬਿਜ਼ੀ ਹੋ ਜਾਂਦੇ ਆ ਅਤੇ ਬੱਚੇ ਵਿਚਾਰੇ ਰਹਿ ਜਾਂਦੇ ਇੱਦਾਂ ਹੀ ਰੁਲਦੇ।
ਹਾਂ।
ਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀ ਇੱਦਾਂ ਪੜ੍ਹਾਈ ਲਿਖਾਈ ਕਰੋ ਅਤੇ ਆਪਣੇ ਪੈਰਾਂ 'ਤੇ ਸਟੈਂਡ ਹੋ, ਤੁਸੀਂ ਕਿਸੇ 'ਤੇ ਡਿਪੈਂਡੈਂਟ ਨਾ ਰਹੋ, ਇੰਡੀਪੈਂਡੈਂਟ ਬਣੋ।
ਹੂੰ
ਬਸ ਇਹੀ ਮੇਰਾ ਮੋਟਿਵ ਆ।
ਬਿਲਕੁਲ। ਤੇ ਹੁਣ ਤੁਸੀਂ ਫਿਲਹਾਲ ਧਾਰੀਵਾਲ ਰਹਿ ਰਹੇ ਹੋ, ਆਪਣੀ ਪ੍ਰੈਪਰੇਸ਼ਨ ਤੁਸੀਂ ਕਰਦੇ ਪਏ ਹੋ, ਇਹੀ ਚਾਹੁੰਦੇ ਆ ਕਿ ਤੁਸੀਂ ਪ੍ਰੈਪਰੇਸ਼ਨ ਅੱਗੇ ਵਧਾਓ ਔਰ ਜਿੱਥੇ ਤੁਹਾਡਾ ਮੁਕਾਮ ਹੈਗਾ ਤੁਸੀਂ ਉੱਥੇ ਤੱਕ ਪਹੁੰਚੋ। ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਕਾਜਲ, ਬੜੀ ਮਿਹਰਬਾਨੀ, thank you.
Thank you, welcome sir.
ਬਿਲਕੁਲ, ਕਾਜਲ ਨਾਲ ਮਿਲ ਕੇ ਸ਼ਾਇਦ ਇਨਸਪੀਰੇਸ਼ਨ ਤੁਹਾਨੂੰ ਵੀ ਮਿਲੇਗੀ, ਤੁਹਾਨੂੰ ਵੀ ਪਤਾ ਲੱਗੇਗਾ ਕਿ ਜਵਾਨੀ ਕਿਹੜੇ ਭਾਅ ਵਿਕਦੀ ਹੈ, ਜਵਾਨੀ ਦਾ ਭਾਅ ਕੀ ਹੈ ਔਰ ਜਵਾਨੀ ਦੇ ਮੁੱਲ ਕੀ ਨੇ। ਕਾਜਲ ਦੀ ਹਾਲਤ ਭਾਵੇਂ ਜਸਮਾਨੀ ਪੱਧਰ ਤੇ ਉਹਨਾਂ ਨੂੰ ਰੋਕ ਸਕਦੀ ਹੈ, ਪਰ ਅੰਦਰੋਂ ਔਰ ਉਹਨਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਕਦੀ ਅੰਦਰੋਂ ਹਾਰ ਨਹੀਂ ਮੰਨੀ ਔਰ ਅਗਾਂਹ ਵੱਧਦੇ ਗਏ ਔਰ ਹੁਣ IAS ਬਣਨ ਦੀ ਤਿਆਰੀ ਦੇ ਵਿੱਚ ਨੇ। ਖੈਰ, ਇਹੀ ਉਮੀਦ ਕਰਦੇ ਹਾਂ ਕਿ ਕਾਜਲ IAS ਅਫਸਰ ਬਣਨ ਔਰ ਦੇਸ਼ ਦੀ ਰੱਖਿਆ ਕਰਨ, ਦੇਸ਼ ਦੀ ਸੇਵਾ ਕਰਨ ਔਰ ਸਾਡੇ ਵਰਗੇ ਨੌਜਵਾਨਾਂ ਨੂੰ ਵੀ ਇੱਕ ਚਿਣਗ ਫੁੱਟੇ ਕਿ ਅਸੀਂ ਵੀ ਉਹਨਾਂ ਦੇ ਰਾਹ ਦੇ ਉੱਤੇ ਤੁਰੀਏ।
Subscribe to One India channel and never miss an update.